ਹੈਲੋ ਸਟੂਡੈਂਟਸ, ਮੈਂ ਖੁਸ਼ਬੂ ਇੱਕ ਵਾਰ ਫੇਰ ਤੋਂ ਮੇਰੇ ਸਾਰੇ ਹੀ ਸਟੂਡੈਂਟਸ ਦਾ ਆਪਣੇ YouTube channel Vishwas studies ਤੇ ਬਹੁਤ ਸਵਾਗਤ ਕਰਦੀ ਹਾਂ। ਤਾਂ ਸਟੂਡੈਂਟਸ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਿ ਜੋ ਮੈਰਿਟੋਰੀਅਸ ਸਕੂਲ ਦੇ ਵਿੱਚ ਕਲਾਸ ਪਲੱਸ ਵਨ ਦੀ ਕਾਉਂਸਲਿੰਗ ਹੈ ਜਿਹੜੀ, ਉਹ ਕਦੋਂ ਹੋਵੇਗੀ, ਮੈਰਿਟ ਲਿਸਟ ਕਦ ਕਦੋਂ ਆਵੇਗੀ। ਤਾਂ ਬੇਟਾ, ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਜੀ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਹਰ ਅਪਡੇਟ ਤੁਹਾਨੂੰ ਟਾਈਮ ਤੇ ਮਿਲਦੀ ਰਹੇ। ਤਾਂ ਆਓ ਬੇਟਾ, ਅੱਜ ਦੀ ਵੀਡੀਓ ਸ਼ੁਰੂ ਕਰੀਏ। ਤਾਂ ਜਿਵੇਂ ਕਿ ਬੇਟਾ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਕਿੰਨੇ ਲੰਬੇ ਟਾਈਮ ਤੋਂ ਆਪਾਂ ਮੈਰਿਟੋਰੀਅਸ ਸਕੂਲ ਦੀ ਕਾਉਂਸਲਿੰਗ ਦਾ ਇੰਤਜ਼ਾਰ ਹੈ ਜਿਹੜਾ ਉਹ ਕਰ ਰਹੇ ਹਾਂ। ਜਿਵੇਂ ਕਿ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀਗੀ ਕਿ ਸੋਮਵਾਰ ਤੋਂ ਹੋਣੀ ਸੀਗੀ ਮੈਰਿਟੋਰੀਅਸ ਸਕੂਲ ਦੀ ਕਾਉਂਸਲਿੰਗ ਹੈ ਜਿਹੜੀ ਉਹ ਸਟਾਰਟ, ਠੀਕ ਹੈ। ਐਸਟੀਮੇਟ ਵੀ ਲਗਾਇਆ ਗਿਆ ਸੀ ਕਿ ਮੈਰਿਟ ਹੈ ਜਿਹੜੀ ਉਹ ਜਾਰੀ ਹੋ ਜਾਏਗੀ, ਪਰ ਬੇਟਾ ਮੈਂ ਤੁਹਾਨੂੰ ਦੱਸ ਦਵਾਂ ਕਿ ਕੁਝ ਤਕਨੀਕੀ ਕਾਰਨਾਂ ਦੇ ਕਰਕੇ, ਕੁਝ ਟੈਕਨੀਕਲ ਪ੍ਰੋਬਲਮਸ ਕਰਕੇ ਜਿਹੜੀ ਇਹ ਕਾਉਂਸਲਿੰਗ ਹੈਗੀ ਆ ਉਹ ਸਟਾਰਟ ਨਹੀਂ ਹੋ ਪਾਈ, ਮੈਰਿਟ ਲਿਸਟ ਹੈ ਜਿਹੜੀ ਉਹ ਜਾਰੀ ਨਹੀਂ ਹੋ ਸਕੀ। ਪਰ ਨਿਰਾਸ਼ ਹੋਣ ਦੀ ਗੱਲ ਜਮਾਂ ਨਹੀਂ ਹੈਗੀ ਬੇਟਾ, ਰਾਈਟ? ਤਾਜ਼ਾ ਅਪਡੇਟ ਇਹ ਮਿਲ ਰਹੀ ਹੈ ਕਿ ਇਸ ਵੀਕ ਦੇ ਵਿੱਚ ਕਾਉਂਸਲਿੰਗ ਹੈ ਜਿਹੜੀ ਉਹ ਸਟਾਰਟ ਹੋ ਜਾਣੀ ਹੈ, ਠੀਕ ਹੈ। ਕਈ ਵਾਰ ਬੇਟਾ ਇਸ ਤਰ੍ਹਾਂ ਹੁੰਦਾ ਕਿ ਸਾਰਾ ਕੰਮ ਰੈਡੀ ਹੁੰਦਾ, ਪਰ ਕੁਝ ਤਕਨੀਕੀ ਕਾਰਨ ਹੋ ਸਕਦੇ ਨੇ, ਕੋਈ ਟੈਕਨੀਕਲ ਪ੍ਰੋਬਲਮਸ ਹੋ ਹੋ ਸਕਦੀਆਂ ਜਿਹਦੇ ਕਰਕੇ ਕੰਮ ਹੈ ਜਿਹੜਾ ਉਹ ਲੇਟ ਹੋ ਜਾਂਦਾ ਹੈ। ਕੰਮ ਲੇਟ ਹੋ ਸਕਦਾ ਹੈ ਪਰ ਕੰਮ ਹੋਏਗਾ ਜ਼ਰੂਰ। ਤਾਂ ਮੈਂ ਤੁਹਾਨੂੰ ਫੇਰ ਦੱਸ ਦਵਾਂ ਕਿ ਜੋ ਮੈਰਿ ਜੋ ਬੱਚੇ ਮੈਰਿਟੋਰੀਅਸ ਸਕੂਲ ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਮੈਰਿਟੋਰੀਅਸ ਸਕੂਲ ਦੀ ਕਾਉਂਸਲਿੰਗ ਦਾ ਇੰਤਜ਼ਾਰ ਬਹੁਤ ਲੰਬੇ ਸਮੇਂ ਤੋਂ ਹੈ, ਮੈਰਿਟ ਲਿਸਟ ਦੇ ਵਿੱਚ ਆਪਣਾ ਨਾਮ ਦੇਖਣ ਲਈ ਬੇਤਾਬ ਹਨ, ਤਾਂ ਬੇਟਾ ਇਸ ਵੀਕ ਤੁਹਾਡਾ ਜੋ ਕੰਮ ਹੈਗਾ ਕਾਉਂਸਲਿੰਗ ਦਾ ਉਹ ਸਟਾਰਟ ਹੋ ਜਾਣਾ ਹੈ। ਤਾਂ ਤੁਸੀਂ ਜਮਾਂ ਵੀ ਡੀਮੋਟੀਵੇਟ ਨਹੀਂ ਹੋਣਾ, ਥੋੜ੍ਹਾ ਜਿਹਾ ਸਬਰ ਹੋਰ ਰੱਖੋ। ਬਹੁਤ ਜਲਦ ਤੁਹਾਡੇ ਨਾਲ ਕਾਉਂਸਲਿੰਗ ਸ਼ਡਿਊਲ ਵੀ ਇਹ ਚੈਨਲ ਸ਼ੇਅਰ ਕਰੇਗਾ ਜਦੋਂ ਹੀ ਡਿਪਾਰਟਮੈਂਟ ਵੱਲੋਂ ਜਾਰੀ ਕਰ ਦਿੱਤਾ ਗਿਆ। ਸੈਕਿੰਡ ਬੇਟਾ, ਜਿਵੇਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਮੈਂ ਦੱਸਿਆ ਸੀਗਾ ਕਿ ਆਪਣੇ ਜੋ ਜ਼ਰੂਰੀ ਤੁਹਾਡੇ ਦਸਤਾਵੇਜ਼ ਨੇ, ਜੋ ਡਾਕੂਮੈਂਟਸ ਹੈਗੇ ਨੇ ਬੇਟਾ, ਉਹ ਵੀ ਤੁਸੀਂ ਰੈਡੀ ਰੱਖੋ, ਠੀਕ ਹੈ ਜੀ। ਅਤੇ ਮੈਨੂੰ ਉਮੀਦ ਹੈ ਕਿ ਕਾਫੀ ਸਾਰੇ ਬੱਚਿਆਂ ਨੇ ਆਪਦੇ ਡਾਕੂਮੈਂਟਸ ਰੈਡੀ ਕਰ ਵੀ ਲਿੱਤੇ ਹੋਣੇ, ਅਤੇ ਜਿਨ੍ਹਾਂ ਨੇ ਨਹੀਂ ਰੈਡੀ ਕੀਤੇ ਉਹ ਰੈਡੀ ਕਰ ਲਵੋ, ਰਾਈਟ? ਅਤੇ ਇਸ ਤੋਂ ਇਲਾਵਾ ਬੇਟਾ ਤੁਹਾਨੂੰ ਮੈਂ ਦੱਸ ਦੇਵਾਂ ਕਿ ਜੋ ਮੈਰੀਟੋਰੀਅਸ ਸਕੂਲ ਨੇ, ਹਾਂਜੀ, ਜੋ ਮੈਰੀਟੋਰੀਅਸ ਸਕੂਲ ਨੇ ਬੇਟਾ, ਆਪਾਂ ਕਹਿ ਸਕਦੇ ਹਾਂ ਕਿ ਸਾਡੇ ਪੰਜਾਬ ਦੇ ਬਹੁਤ ਹੀ ਵਧੀਆ, one of the best schools ਨੇ, ਰਾਈਟ? ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਹੈਗਾ ਮੈਰੀਟੋਰੀਅਸ ਸਕੂਲ ਦੇ ਰੂਪ ਦੇ ਵਿੱਚ। ਇੱਥੇ ਬੱਚਿਆਂ ਤੋਂ ਕਿਸੇ ਤਰ੍ਹਾਂ ਦੀ ਕੋਈ ਫੀਸ ਹੈ ਬੇਟਾ ਉਹ ਨਹੀਂ ਲਿੱਤੀ ਜਾਂਦੀ। ਤੁਹਾਡਾ ਰਹਿਣਾ, ਠੀਕ ਹੈ, ਤੁਹਾਡਾ ਖਾਣਾ ਉੱਥੇ, ਤੁਹਾਡੀ ਪੜ੍ਹਾਈ, ਸਾਰਾ ਕੁਝ ਮੁਫਤ ਹੈਗਾ, ਠੀਕ ਹੈ। ਇੱਕ ਆਮ ਘਰ ਦਾ ਬੱਚਾ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਸਕਦਾ ਹੈ ਮੈਰੀਟੋਰੀਅਸ ਸਕੂਲ ਦੀ ਮਦਦ ਦੇ ਨਾਲ।
ਅਤੇ ਵੈਸੇ ਵੀ ਬੇਟਾ, ਜਿਵੇਂ ਉੱਥੇ ਤੁਸੀਂ ਹੋਸਟਲ ਦੇ ਵਿੱਚ ਰਹੋਗੇ ਤਾਂ ਤੁਹਾਨੂੰ ਸੈਲਫ ਡਿਪੈਂਡ ਹੋਣਾ ਆ ਜਾਂਦਾ ਹੈ। ਬਾਹਰਲੀ ਦੁਨੀਆ ਦੇ ਵਿੱਚ ਵਿਚਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਆਪਾਂ ਸਮਾਜ ਦੇ ਵਿੱਚ ਰਹਿਣਾ ਹੁੰਦਾ, ਵਿਚਰਨਾ ਹੁੰਦਾ, ਮੰਮਾ ਪਾਪਾ ਦੀ ਹੈਲਪ ਤੋਂ ਬਿਨਾਂ ਸੈਲਫ ਡਿਪੈਂਡ ਹੋ ਕੇ ਕਿਸ ਤਰ੍ਹਾਂ ਆਪਾਂ ਕੰਮ ਕਰਨਾ। ਇਹ ਸਾਰਾ ਤੁਸੀਂ ਮੈਰੀਟੋਰੀਅਸ ਸਕੂਲ ਦੇ ਵਿੱਚ ਸਿੱਖ ਜਾਂਦੇ ਹੋ। ਤਾਂ ਆਪਾਂ ਕਹਿ ਸਕਦੇ ਹਾਂ ਕਿ ਮੈਰਿਟੋਰੀਅਸ ਸਕੂਲ ਦੇ ਵਿੱਚ ਜੇਕਰ ਤੁਹਾਡੀ ਐਡਮਿਸ਼ਨ ਹੁੰਦੀ ਹੈ ਤਾਂ ਸਿਰਫ ਪੜ੍ਹਾਈ ਦੇ ਪੱਖ ਤੋਂ ਹੀ ਨਹੀਂ ਬੇਟਾ, ਬਲਕਿ ਤੁਹਾਡੀ ਪਰਸਨੈਲਿਟੀ ਦੇ ਹਰ ਪੱਖ ਨੂੰ ਹੀ ਮੈਰਿਟੋਰੀਅਸ ਸਕੂਲਾਂ ਦੇ ਵਿੱਚ ਉਸਾਰਿਆ ਜਾਂਦਾ, ਰਾਈਟ? ਜਿੱਥੇ ਰਹਿ ਕੇ ਤੁਸੀਂ ਬਿਨਾਂ ਕਿਸੇ ਬੇਫਿਕਰੀ ਦੇ ਵਿੱਚ ਆਪਣੀ ਪੜ੍ਹਾਈ ਹੈ ਜਿਹੜੀ ਉਹ ਕਰ ਸਕਦੇ ਹੋ। ਉਸ ਤੋਂ ਇਲਾਵਾ ਕਾਫੀ ਬੱਚੇ ਇਹ ਵੀ ਪੁੱਛ ਰਹੇ ਸੀਗੇ ਕਿ ਮੈਮ, ਮੈਰਿਟੋਰੀਅਸ ਸਕੂਲ ਦੇ ਵਿੱਚ ਆਪਾਂ ਕੀ ਲੈ ਕੇ ਜਾਣਾ ਹੁੰਦਾ? ਤਾਂ ਸਿਰਫ ਬੇਟਾ ਬਹੁਤ ਹੀ ਘੱਟ ਚੀਜ਼ਾਂ, ਜਸਟ ਤੁਸੀਂ ਆਪਣੇ ਕੱਪੜੇ ਵਗੈਰਾ ਹੈ ਨਾ ਜਾਂ ਜ਼ਰੂਰੀ ਸਾਜੋ ਸਮਾਨ ਹੀ ਲੈ ਕੇ ਜਾਣਾ ਹੁੰਦਾ, ਕਿਉਂਕਿ ਸਾਰੀਆਂ ਚੀਜ਼ਾਂ, ਸਾਰੀਆਂ ਫੈਸਿਲਿਟੀਜ਼ ਹੈ ਜਿਹੜੀਆਂ ਤੁਹਾਨੂੰ ਸਰਕਾਰ ਦੁਆਰਾ ਹੀ ਪ੍ਰੋਵਾਈਡ ਹੈ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ, ਰਾਈਟ? ਅਤੇ ਬਹੁਤ ਹੀ ਜਲਦ, ਬਸ ਹੁਣ ਥੋੜ੍ਹਾ ਟਾਈਮ ਰਹਿ ਗਿਆ ਹੈਗਾ ਬੇਟਾ, ਤੁਹਾਡੀ ਕਾਉਂਸਲਿੰਗ ਹੈ ਜਿਹੜੀ ਉਹ ਸਟਾਰਟ ਹੋ ਜਾਏਗੀ। ਅਤੇ ਹਾਂ, ਇਸ ਸਕੂਲਾਂ ਦੇ ਵਿੱਚ ਜਿਹੜੀ ਐਡਮਿਸ਼ਨ ਹੈ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਮੈਰਿਟ ਬੇਸ 'ਤੇ ਹੀ ਹੋਵੇਗੀ ਬੇਟਾ। ਮੈਰਿਟ ਦੇ ਅਕੋਰਡਿੰਗ ਲਿਸਟ ਹੈ ਜਿਹੜੀ ਉਹ ਜਾਰੀ ਕੀਤੀ ਜਾਏਗੀ। ਤੁਹਾਨੂੰ ਦੱਸਿਆ ਜਾਵੇਗਾ ਕਿ ਤੁਹਾਡੇ ਰੈਂਕ ਦੇ ਅਕੋਰਡਿੰਗ ਜੋ ਤੁਹਾਨੂੰ ਕਿਹੜਾ ਸਕੂਲ ਹੈ ਜਿਹੜਾ ਅਲੋਟ ਹੋਇਆ ਹੈਗਾ, ਕਿਹੜਾ ਸਕੂਲ ਤੁਹਾਨੂੰ ਮਿਲਿਆ ਹੈਗਾ। ਉਸ ਪਰਟੀਕੂਲਰ ਸਕੂਲ ਦੇ ਵਿੱਚ ਜਾ ਕੇ ਹੀ ਬੇਟਾ ਤੁਸੀਂ ਆਪਦੀ ਕਾਉਂਸਲਿੰਗ ਹੈ ਜਿਹੜੀ ਉਹ ਅਟੈਂਡ ਕਰਨੀ ਹੋਵੇਗੀ, ਰਾਈਟ? ਅਤੇ ਕਾਫੀ ਬੱਚਿਆਂ ਦੇ ਮੈਸੇਜ ਆਉਂਦੇ ਨੇ ਕਿ ਸਾਡੇ ਇੰਨੇ ਨੰਬਰ ਨੇ। ਤਾਂ ਬੇਟਾ, ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਸਾਰੇ ਹੀ ਬੱਚਿਆਂ ਨੂੰ ਜਿਹੜੀ ਐਡਮਿਸ਼ਨ ਹੈਗੀ ਆ ਉਹ ਮੈਰਿਟੋਰੀਅਸ ਸਕੂਲ ਦੇ ਵਿੱਚ ਮਿਲੇ, ਠੀਕ ਹੈ ਜੀ, ਕਿਉਂਕਿ ਬਹੁਤ ਅੱਛੇ ਸਕੂਲ ਨੇ ਇਹ। ਪਰ ਤੁਸੀਂ ਨਾਲ ਨਾਲ ਬੇਟਾ ਆਪਣਾ ਬੈਕਅਪ ਵੀ ਰੱਖੋ। ਮੇਰੇ ਕਹਿਣ ਦਾ ਮਤਲਬ ਕਿ ਇਹ ਵੀ ਸੋਚ ਕੇ ਰੱਖੋ ਕਿ ਇਨ ਕੇਸ, ਕਿਉਂਕਿ ਮੈਰਿਟੋਰੀਅਸ ਸਕੂਲ ਦੇ ਵਿੱਚ ਜਿਹੜੀਆਂ ਸੀਟਾਂ ਨੇ ਉਹ ਵੀ ਬਹੁਤ ਸੀਮਿਤ ਨੇ ਬੇਟਾ, ਬਹੁਤ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਘੱਟ ਨੇ, ਠੀਕ ਹੈ? ਬੱਚੇ ਬਹੁਤ ਜ਼ਿਆਦਾ ਨੇ, ਨੰਬਰ ਬਹੁਤ ਜ਼ਿਆਦਾ ਨੇ। ਤਾਂ ਕਿਤੇ ਨਾ ਕਿਤੇ ਤੁਸੀਂ ਇੱਕ ਦੂਜਾ ਵਿਚਾਰ ਵੀ ਆਪਦੇ ਮਨ 'ਚ ਜ਼ਰੂਰ ਰੱਖੋ ਕਿ ਜੇ ਮੈਰਿਟੋਰੀਅਸ ਦੇ ਵਿੱਚ ਐਡਮਿਸ਼ਨ ਨਹੀਂ ਹੋਏਗੀ ਤਾਂ ਫਿਰ ਤੁਸੀਂ ਅੱਗੇ ਕੀ ਕਰਨਾ, ਕਿਸ ਸਕੂਲ ਦੇ ਵਿੱਚ ਜਾਣਾ, ਤਾਂ ਕਿ ਇਨ ਕੇਸ ਉੱਥੇ ਐਡਮਿਸ਼ਨ ਨਾ ਹੋਈ ਤਾਂ ਤੁਸੀਂ ਇੱਕਦਮ ਟੈਨਸ਼ਨ ਨਾ ਹੋਵੇ ਤੁਹਾਨੂੰ, ਡਿਪਰੈਸ ਨਾ ਹੋਵੋ। ਜੇਕਰ ਤੁਸੀਂ ਪਹਿਲਾਂ ਹੀ ਸੈਕਿੰਡ ਆਪਸ਼ਨ ਸੋਚੀ ਹੋਏਗੀ ਤਾਂ ਤੁਸੀਂ ਆਪਦੀ ਐਡਮਿਸ਼ਨ ਉੱਥੇ ਕਰਵਾ ਸਕਦੇ ਹੋ, ਠੀਕ ਹੈ? ਕਿਉਂਕਿ ਜ਼ਿੰਦਗੀ ਦੇ ਵਿੱਚ ਹਮੇਸ਼ਾ ਜੋ ਆਪਾਂ ਸੋਚੀਏ ਉਹ ਨਹੀਂ ਹੁੰਦਾ ਅਤੇ ਆਪਾਂ ਨੂੰ ਹਰ ਪੱਖ ਤੋਂ ਜਿਹੜਾ ਤਿਆਰ ਹੋਣਾ ਬਹੁਤ ਜ਼ਰੂਰੀ ਆ ਆਪਣੇ ਲਈ। ਕਲੀਅਰ ਬੇਟਾ? ਤਾਂ ਇਹ ਇਹ ਗੱਲ ਮੈਂ ਤੁਹਾਡੇ ਮੈਸੇਜਿਸ ਨੂੰ ਦੇਖਦੇ ਹੋਏ ਕਹਿ ਰਹੀ ਹੈਗੀ ਹਾਂ। ਅਤੇ ਬਾਕੀ ਬੇਟਾ ਹਰ ਅਪਡੇਟ ਇਹ ਚੈਨਲ ਨਾਲ ਦੀ ਨਾਲ ਦਿੰਦਾ ਰਹੇਗਾ। ਡਿਪਾਰਟਮੈਂਟ ਦੇ ਨਾਲ ਆਪਾਂ ਟੱਚ 'ਤੇ ਹਾਂ। ਜਿਵੇਂ ਹੀ ਕੋਈ ਵੀ ਹੋਰ ਖਬਰ ਮਿਲੇਗੀ ਆਪਾਂ ਨੂੰ, ਆਪਾਂ ਇਸ ਚੈਨਲ 'ਤੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਕਿਉਂਕਿ ਸਾਨੂੰ ਪਤਾ ਹੈ ਕਿ ਤੁਸੀਂ ਬਹੁਤ ਬੇਸਬਰੀ ਦੇ ਨਾਲ ਮੈਰਿਟੋਰੀਅਸ ਸਕੂਲ ਦੀ ਕਾਉਂਸਲਿੰਗ ਦੀ ਅਤੇ ਮੈਰਿਟ ਲਿਸਟ ਦੀ ਵੇਟ ਕਰ ਰਹੇ ਹੋ। ਅਤੇ ਅੱਜ ਦੀ ਤਾਜ਼ਾ ਖਬਰ ਜੋ ਮਿਲੀ ਸੀ ਉਹ ਮੈਂ ਤੁਹਾਨੂੰ ਸਾਂਝੀ ਕਰ ਚੁੱਕੀ ਹਾਂ ਕਿ ਇਸ ਵੀਕ ਦੇ ਵਿੱਚ ਹੀ ਸਭ ਕੁਝ ਸਟਾਰਟ ਹੋ ਜਾਣਾ ਹੈ, ਠੀਕ ਹੈ ਜੀ। ਤੁਸੀਂ ਟੈਨਸ਼ਨ ਫਰੀ ਰਹੋ, ਜਿੰਨਾ ਟਾਈਮ ਹੈਗਾ ਘਰੇ ਉਹਨੂੰ ਇੰਜੋਏ ਕਰੋ, ਕਿਉਂਕਿ ਉਸ ਤੋਂ ਬਾਅਦ ਤਾਂ ਜੇ ਤੁਹਾਡੀ ਮੈਰਿਟੋਰੀਅਸ ਦੇ ਵਿੱਚ ਐਡਮਿਸ਼ਨ ਹੁੰਦੀ ਹੈ ਤਾਂ ਤੁਸੀਂ ਆਪਣੇ ਪੇਰੈਂਟਸ ਨੂੰ ਛੱਡ ਕੇ ਹੋਸਟਲ ਦੇ ਵਿੱਚ ਹੀ ਰਹਿਣਾ ਹੋਵੇਗਾ, ਰਾਈਟ? ਤਾਂ ਆਲ ਦਾ ਬੈਸਟ ਬੇਟਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰੋ, ਵੱਧ ਤੋਂ ਵੱਧ ਸਟੂਡੈਂਟਸ ਨਾਲ ਸ਼ੇਅਰ ਕਰੋ ਤਾਂ ਕਿ ਉਹਨਾਂ ਤੱਕ ਵੀ ਇਨਫੋਰਮੇਸ਼ਨ ਪਹੁੰਚ ਸਕੇ। ਮਿਲਾਂਗੇ ਬੇਟਾ ਨੈਕਸਟ ਅਪਡੇਟ ਦੇ ਨਾਲ ਨੈਕਸਟ ਵੀਡੀਓ ਦੇ ਵਿੱਚ। ਟਿਲ then ਆਪਣਾ ਖਿਆਲ ਰੱਖੋ। Be happy, never give up. Good bye.